ਹਾਂਜੀ, ਬਹੁਤ ਬਹੁਤ ਉਹਨਾਂ ਦਾ ਜਾਣਾ ਬਹੁਤ ਘਾਟਾ, ਬਹੁਤ ਦੁੱਖ ਵਾਲੀ ਗੱਲ ਹੋਈ ਪੰਜਾਬ ਦੇ ਸੂਬੇ ਨੂੰ ਔਰ ਸਾਡੇ ਦੇਸ਼ ਨੂੰ।
ਤੇ ਲੰਬਾ ਸਮਾਂ ਸਿਆਸਤ ਰਹੇ ਨੇ, ਤੁਹਾਡੇ ਨਾਲ ਵੀ ਵਾਹ ਵਾਸਤਾ ਰਿਹਾ ਹੋਣਾ, ਕਿਸ ਤਰ੍ਹਾਂ ਦਾ ਸੁਭਾਅ ਸੀ ਉਹਨਾਂ ਦਾ?
ਹਾਂਜੀ, ਹਾਂਜੀ, ਹਾਂਜੀ। ਬਹੁਤ ਵਧੀਆ, ਠੰਡਾ, ਸੁਲਝਿਆ ਹੋਇਆ ਔਰ ਅੱਛੀ ਸੋਚ ਵਾਲਾ ਸੁਭਾਅ ਸੀ।
ਜੀ, ਧੰਨਵਾਦ ਜੀ।
Thank you.
ਥੰਮ੍ਹ ਰਹੇ ਨੇ ਸਾਡੇ ਇਲਾਕੇ ਦਾ, ਜਿਹੜਾ ਅਸੀਂ ਬਾਬਾ ਬੋਹੜ ਕਹਿ ਸਕਦੇ ਹਾਂ ਕਿ ਸਿਆਸਤ ਦੇ ਰਹੇ ਨੇ। ਸੋ ਅੱਜ ਉਹਨਾਂ ਦਾ ਇਸ ਇਸ ਤਰ੍ਹਾਂ ਜਿਹੜਾ ਚਲੇ ਜਾਣਾ, ਜਿੱਥੇ ਪਰਿਵਾਰ ਲਈ, ਉਹਨਾਂ ਨੂੰ ਚਾਹੁਣ ਵਾਲਿਆਂ ਲਈ, ਪੂਰੇ ਇਲਾਕੇ ਦੇ ਲਈ ਬਹੁਤ ਵੱਡਾ ਜਿਹੜਾ ਘਾਟਾ ਪਿਆ। ਸੋ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਔਰ ਉਹਨਾਂ ਨੂੰ ਪਿਆਰ ਕਰਨ ਵਾਲੇ ਨੇ ਜਿਹੜੇ ਅੱਜ ਸਾਰੇ ਉਹਨਾਂ ਨੂੰ ਅਲਵਿਦਾ ਕਹਿਣ ਦੇ ਲਈ ਪਹੁੰਚ ਰਹੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ, ਇੱਕ ਸਿਆਸਤ ਦੇ ਵਿੱਚ ਬਹੁਤ ਵੱਡਾ ਘਾਟਾ। ਇੱਕ ਲੰਮਾ ਸਮਾਂ ਉਹਨਾਂ ਨੇ ਸਿਆਸਤ ਕੀਤੀ, ਹਰ ਵਧੀਆ ਸਿਆਸਤ ਕੀਤੀ। ਉਹ sports ਨਾਲ ਰਿਲੇਟਡ ਵੀ ਰਹੇ, ਓਲੰਪਿਕ ਐਸੋਸੀਏਸ਼ਨ ਦੇ ਪ੍ਰਧਾਨ ਵੀ ਰਹੇ ਪੰਜਾਬ ਦੇ, ਹੋਰ ਵੀ ਬੜਾ ਵੱਖ-ਵੱਖ। ਜਦੋਂ ਵੀ ਮੈਂ ਕਾਫੀ ਉਹਨਾਂ ਨੂੰ ਮਿਲਦੇ ਰਹੇ, ਜਦੋਂ sports ਇਵੈਂਟ ਹੁੰਦੇ ਰਹੇ, ਕਬੱਡੀ ਦੇ ਹੁੰਦੇ ਰਹੇ, ਉਸ ਤੋਂ ਪਹਿਲਾਂ ਵੀ ਪਰਵਿੰਦਰ ਨਾਲ ਵੀ ਮਿਲਦੇ ਰਹੇ। ਬਾਕੀ ਜਿਹੜੀ ਇਹਨਾਂ ਦੀ ਟੀਮ ਸੀ ਜਗਰਾਜ ਹੋਰਾਂ ਦੀ ਸਾਰੀ ਚੀਮਿਆਂ ਵਾਲੀ, ਸੋ ਜਿੰਨੀ ਵਾਰੀ ਵੀ ਮਿਲੇ ਵਧੀਆ ਸੁਭਾਅ, ਨਿੱਘਾ ਸੁਭਾਅ, ਮਿਲਣਸਾਰ, ਕੰਮ ਕਰਨ ਸਾਰ। ਮੈਨੂੰ ਲੱਗਦਾ ਵੀ ਸਿਆਸਤ ਦੇ ਵਿੱਚ ਇੱਕ ਬਹੁਤ ਵੱਡਾ ਘਾਟਾ ਜਿਹੜਾ ਕਦੇ ਨਹੀਂ ਕੀਤਾ ਪੂਰਾ ਕੀਤਾ ਜਾ ਸਕਦਾ। ਧੰਨਵਾਦ ਜੀ।